ਉਦੋਂ ਤਾਂ ਬੜੇ ਪਹਾੜ ਵੇਖ ਕੇ ਚੀਕਾਂ ਮਾਰੀਆਂ, ਪਹਾੜ ਪਹਾੜ ਪਹਾੜ, ਹੁਣ ਕੀ ਹੋ ਗਿਆ ਤੈਨੂੰ?
ਤੇਰਾ ਸ਼ੁਕਰ ਕਰਾਂ ਮੈਂ ਮਾਏ ਮੈਨੂੰ ਤੂੰ ਬੁਲਾਇਆ, ਇਸ ਦੁਨੀਆ ਨੇ ਮੈਨੂੰ ਮਾਏ ਬੜਾ ਸੀ ਸਤਾਇਆ। ਸਾਰੇ ਤਾਨੇ ਮਿਹਣੇ ਦੁਨੀਆ ਦੇ ਝੋਲੀ ਵਿੱਚ ਪਾਏ, ਤੂੰ ਵੀ ਜਾਣਦੀ ਏ ਮਾਏ ਕਿੰਨੇ ਦੁੱਖ ਮੈਂ ਹੰਢਾਏ। ਤੈਨੂੰ ਤੱਕਿਆ ਤੇ ਪਤਾ ਲੱਗਾ ਮਾਂ ਕਿਹਨੂੰ ਕਹਿੰਦੇ ਨੇ, ਬਿਨਾਂ ਮਾਂ ਦੇ ਨੇ ਵੇਖੇ ਬੜੇ ਧੱਕੇ ਮਾਏ ਪੈ।
ਤੂੰ ਜਿਹਦੇ ਅੱਗੇ ਅਰਦਾਸ ਲਾਈ ਹੈ ਨਾ, ਉਹ ਜਗਤ ਦੀ ਮਾਂ ਆ ਤੇ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਦੀ ਹੈ ਤੇ ਸਭ ਦੇ ਕਸ਼ਟ ਹਰਦੀ ਹੈ ਤੇ ਤੇਰੇ ਵੀ ਕਸ਼ਟ ਹਰੇਗੀ ਤੇ ਤੇਰੀਆਂ ਵੀ ਮਨੋਕਾਮਨਾ ਪੂਰੀਆਂ ਕਰੇਗੀ।
ਸਰਦਾਰਨੀਏ, ਇਹਨੇ ਬਿਜ਼ਨਸ ਕਰਨਾ ਆ ਜਿਹੜਾ ਸਾਰੀ ਦਿਹਾੜੀ ਫੋਨ 'ਚ ਵੜਿਆ ਰਹਿੰਦਾ ਹੈ।
ਤੇਰਾ ਅਮਨ ਨਾਲ ਵਿਆਹ ਤਾਂ ਹੋਣਾ ਹੀ ਜੇ ਥੋੜਾ ਸਿਆਣਾ ਬਣੇਗਾ ਤੇ।
ਅਮਨ ਨਾਲ ਵਿਆਹ? ਆਹੋ ਛੱਡਤਾ ਜੇ ਫੋਨ, ਮੇਰੇ ਕੋਲ ਕੋਈ ਫੋਨ ਨਹੀਂਗਾ। ਮੈਨੂੰ ਐ ਕਰੋ ਬਟਨਾਂ ਵਾਲਾ ਫੋਨ ਲਿਆ ਦਿਓ, ਉਹ ਵੀ ਰਹਿਣ ਦਿਓ, ਕੋਈ ਚੱਕਰ ਨਹੀਂ। ਅਮਨ ਨਾਲ ਵਿਆਹ ਨਾ ਮੇਰਾ ਕੈਨਸਲ ਕਰਿਓ। ਉਹ ਤੂੰ ਹੀ ਕਰੀ ਜਾਣੀ ਆ, ਉਹ ਤੂੰ ਦੁਲਹਨ ਬਣਨ ਦੀ ਤਿਆਰੀ ਕਰਨੀ ਥੇ। ਉਹ ਡੈਡੀ ਮੇਰੇ ਪਤਾ ਨਹੀਂ ਕੀ ਕਰਨ ਦੇ, ਮੈਨੂੰ ਲੱਗਦਾ ਤੇਰੇ ਮੇਰੇ ਵਿਆਹ ਦੀ ਗੱਲ ਕਰਨ ਲੱਗ ਪਏ ਬਾਹਰ।
ਕੀ?
ਉਹ ਮੈਂ ਤੇ ਪ੍ਰਿਆ ਦੇ ਵਿਆਹ ਦੀ ਗੱਲ ਕਰਨ ਡਿਆ ਵਾਂ। ਹੈਗਾ ਮੇਰੀ ਨਿਗਾਹ 'ਚ ਇੱਕ ਮੁੰਡਾ, ਘਰ ਬਾਰ ਵਧੀਆ ਆ, ਕੰਮ ਕਾਰ ਸੈੱਟ ਆ। ਕੁੜੀਏ ਤੂੰ ਐਸ਼ ਕਰੇਂਗੀ ਉੱਥੇ। ਨਾਲੇ ਕੁੜੀਏ ਤੂੰ ਵੀ ਸੋਚ ਲਈ, ਚੰਗੇ ਰਿਸ਼ਤੇ ਬਾਰ-ਬਾਰ ਨਹੀਂ ਮਿਲਦੇ।
ਕਮਾਲ ਹੈ ਰੱਬਾ, ਕਈ ਲੋਕਾਂ ਦੀ ਜ਼ਿੰਦਗੀ 'ਚ ਤੂੰ ਕਿੰਨੀਆਂ ਮੁਸੀਬਤਾਂ ਲਿਖੀਆਂ ਹੋਈਆਂ ਨੇ। ਵਿਚਾਰੀ ਜ਼ਿੰਦਗੀ 'ਚ ਕੁਛ ਬਣਨ ਵਾਸਤੇ ਨਿਕਲੀ, ਕੁਛ ਕਰਨ ਵਾਸਤੇ, ਤੇ ਇੱਕ ਹੋਰ ਮੁਸੀਬਤ ਉਹਦੇ ਅੱਗੇ ਖੜੀ ਹੋ ਗਈ ਆ ਕੇ। ਕੀ ਪਤਾ ਹੁਣ ਕੀ ਹੋਣਾ ਇਹਦੀ ਜ਼ਿੰਦਗੀ 'ਚ। ਪ੍ਰਿਆ ਹਾਂ ਕਰਦੀ ਏ ਜਾਂ ਨਾ ਕਰਦੀ ਏ। ਇਹ ਨਾ ਹੋਵੇ ਕਿਤੇ ਉਹਨੂੰ ਘਰ ਮਾੜਾ ਮਿਲ ਜੇ ਤੇ ਅਗਲੇ ਕੁਛ ਕਰਨ ਨਾ ਦੇਣ ਉਹਨੂੰ ਜ਼ਿੰਦਗੀ 'ਚ, ਤੇ ਜੇ ਨਾ ਕਰਦੀ ਏ ਤੇ ਡੈਡੀ ਵੀ ਬੁਰਾ ਮੰਨ ਜਾਣਗੇ। ਮੈਂ ਗਲਤ ਕਿਉਂ ਸੋਚਦਾ ਪਿਆ ਵਾਂ? ਕੀ ਪਤਾ ਘਰ ਚੰਗਾ ਮਿਲ ਜੇ ਤੇ ਇਹਦੀ ਜ਼ਿੰਦਗੀ ਵੀ ਵਧੀਆ ਹੋ ਜੇ।
ਪ੍ਰੀਤ, ਪ੍ਰੀਤ।
ਹਾਂਜੀ ਮੰਮੀ।
ਪੁੱਤ ਕੀ ਗੱਲ ਆ? ਇੰਨਾ ਦਿਨ ਚੜ ਗਿਆ, ਸਿਰ ਤੱਕ ਤੇਰੇ ਧੁੱਪ ਆ ਗਈ ਐ, ਅਜੇ ਤੱਕ ਤੂੰ ਉੱਠਿਆ ਨਹੀਂ ਆ।
ਉਹ
ਹੈਂ, ਰਾਤੀ ਤੂੰ ਥੱਲਿਓਂ ਤੇ ਛੇਤੀ ਆ ਗਿਆ ਸੀ ਤੇ ਫਿਰ ਤੂੰ ਹੁਣ ਤੱਕ ਸੌਣ ਦਾ ਕਿਹੜਾ ਕੰਮ ਸੀ?
ਸੁੱਤਾ ਲੇਟ ਸੀ ਨਾ ਮੰਮੀ ਮੈਂ।
ਲੇਟ ਸੁੱਤਾ ਸੀ? ਲੇਟ ਕਿਉਂ ਸੁੱਤਾ ਸੀ ਤੂੰ?
ਉਹ ਮੰਮੀ ਮੈਂ ਨਾ ਪ੍ਰਿਆ ਬਾਰੇ ਸੋਚਦਾ ਰਿਹਾ ਸੀ।
ਪ੍ਰਿਆ ਬਾਰੇ ਸੋਚਦਾ ਰਿਹਾ ਸੀ? ਪ੍ਰਿਆ ਬਾਰੇ ਕੀ ਸੋਚਣ ਡਿਆ ਸੀ ਤੂੰ?
ਮੈਂ ਸੋਚਦਾ ਪਿਆ ਕਿ ਜਦੋਂ ਦੀ ਸਾਡੀ ਲਾਈਫ 'ਚ ਆਈ ਨਾ, ਉਹ ਕੁਛ ਨਾ ਕੁਛ ਹੁੰਦਾ ਹੀ ਪਿਆ ਵਾ। ਮਤਲਬ ਕਿ ਉਹਦੀ ਲਾਈਫ ਨਾ ਸਟੇਬਲ ਨਹੀਂ ਚੱਲਦੀ ਪਈ ਕਿਸੇ ਜਗ੍ਹਾ 'ਤੇ ਵੀ। ਹੁਣ ਮੈਂ ਇਹੀ ਸੋਚਦਾ ਪਿਆ ਸੀ ਕਿ ਰਾਤ ਨੂੰ ਜਿੱਦਾਂ ਅਸੀਂ ਬੈਠੇ ਸਾਰੇ ਜਾਣੇ, ਡੈਡੀ ਨੇ ਉਹਦੇ ਵਿਆਹ ਦੀ ਗੱਲ ਛੇੜਤੀ ਅਤੇ ਉਹ ਕੁਛ ਬਣਨਾ ਚਾਹੁੰਦੀ ਹੈ, ਅਤੇ ਜ਼ਰੂਰੀ ਥੋੜ੍ਹਾ ਵਾ ਕਿ ਜ਼ਿੰਦਗੀ ਵਿਆਹ ਤੋਂ ਬਾਅਦ ਹੀ ਕੁਛ ਬਣੇ, ਕੀ ਪਤਾ ਜ਼ਿੰਦਗੀ ਰੁਲ ਵੀ ਸਕਦੀ ਹੈ।
ਉਹ ਤੇ ਤੇਰੀ ਗੱਲ ਠੀਕ ਹੈ ਪੁੱਤ, ਪਰ ਤੇਰੇ ਡੈਡੀ ਨੇ ਜਿੰਨੀਆਂ ਕੁੜੀਆਂ ਦੇ ਵਿਆਹ ਕੀਤੇ ਆ ਨਾ, ਸਾਰੀਆਂ ਆਪਣੇ ਘਰ ਸੁਖੀ ਵਸਣ ਡੀਆਂ ਨੇ।
ਮੰਮੀ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਸਾਰੇ ਸੁਖੀ ਵਸਣ ਡੀਆਂ, ਕੀ ਪਤਾ ਉਹਨਾਂ ਦੇ ਕੋਈ ਗੋਲ ਨਾ ਹੋਣ, ਪਰ ਇਹ ਜ਼ਿੰਦਗੀ ਕੁਛ ਬਣਨਾ ਚਾਹੁੰਦੀ ਹੈ। ਤੁਸੀਂ ਇਹ ਵੀ ਵੇਖੋ ਨਾ।
ਉਹ ਤੇ ਮੈਂ ਤੇਰੀ ਗੱਲ ਮੰਨਨੀ ਹੈ ਪੁੱਤ, ਤੇ ਹੋ ਸਕਦਾ ਜਿੰਨੇ ਬਣਨਾ ਵਿਆਹ ਤੋਂ ਬਾਅਦ ਵੀ ਬਣ ਜਾਂਦਾ, ਕਿਉਂਕਿ ਤੇਰਾ ਡੈਡੀ ਜੋ ਕਰੇਗਾ ਚੰਗਾ ਹੀ ਕਰੇਗਾ, ਸੋਚ ਸਮਝ ਕੇ ਕਰੇਗਾ। ਅੱਜ ਤੱਕ ਜਿੰਨੀਆਂ ਕੁੜੀਆਂ ਦੇ ਵੀ ਭਲੇ ਕੀਤੇ, ਸਾਰੀਆਂ ਆਪਣੇ ਘਰ ਸੁਖੀ, ਸਾਰੀਆਂ ਚੰਗੀਆਂ ਵਸਣ ਡੀਆਂ ਤੇ ਸਾਰੀਆਂ ਆਪੋ ਆਪਣੇ ਘਰਾਂ 'ਚ ਖੁਸ਼ ਆ।
ਮੰਮੀ, ਮੈਂ ਤੁਹਾਡੀ ਸਾਰੀ ਗੱਲ ਨਾਲ ਸਹਿਮਤ ਹਾਂ, ਪਰ ਤੁਸੀਂ ਤੁਸੀਂ ਆਪਣੀ ਗੱਲ ਦੱਸੀ ਜਾਂਦੇ, ਮੈਂ ਤੁਹਾਨੂੰ ਆਪਣੀ ਗੱਲ ਦੱਸਣ ਡਿਆ ਵਾਂ। ਤੁਸੀਂ ਚਾਹੁੰਦੇ ਹੋ ਕਿ ਉਹਦਾ ਘਰ ਵਸ ਜੇ ਅਤੇ ਮੈਂ ਚਾਹੁੰਦਾ ਕੁਛ ਬਣ ਜੇ। ਦੋਵਾਂ ਗੱਲਾਂ 'ਚ ਫਰਕ ਹੈਗਾ, ਤੁਸੀਂ ਸਮਝਦੇ ਕਿਉਂ ਨਹੀਂ ਪਏ? ਜ਼ਰੂਰੀ ਹੁੰਦਾ ਕਿ ਹਰ ਕੋਈ ਬੰਦਾ ਸਮਝਦਾਰ ਹੋਵੇ? ਵਿਆਹ ਤੋਂ ਬਾਅਦ ਕੀ ਪਤਾ ਤੁਹਾਨੂੰ ਕੁਛ ਕਰਨਾ ਦੇਵੇ ਫੇਰ।
ਉਹ ਤੇ ਪੁੱਤ ਮੈਂ ਤੇਰੀ ਹਰ ਗੱਲ ਨਾਲ ਸਹਿਮਤ ਹਾਂ, ਪਰ ਤੈਨੂੰ ਆਪਣੇ ਪਿਓ ਦੇ ਗੁੱਸਾ ਵੀ ਪਤਾ ਆ ਕਿ ਅੱਜ ਤੱਕ ਉਹਦੀ ਬਾਹਰ ਕਦੀ ਕਿਸੇ ਨੇ ਕੋਈ ਗੱਲ ਨਹੀਂ ਟਾਲੀ, ਤੇ ਨਾ ਹੀ ਕਦੀ ਮੈਂ ਘਰ 'ਚ ਹਿੰਮਤ ਕੀਤੀ ਹੈ ਕਿ ਉਹਦੀ ਕਿਸੇ ਗੱਲ ਨੂੰ ਟਾਲ ਸਕਾਂ। ਦੇਖ ਪੁੱਤ, ਅੱਜ ਤੱਕ ਤੇਰੇ ਪਿਓ ਨੇ ਜਿੰਨੇ ਵੀ ਫੈਸਲੇ ਲਏ ਆ ਨਾ, ਸਾਰੇ ਸਹੀ ਆ ਤੇ ਅੱਜ ਤੱਕ ਕਦੀ ਕੋਈ ਗਲਤ ਨਹੀਂ ਹੋਏ, ਤੇ ਇਹ ਵੀ ਫੈਸਲਾ ਉਹਨੇ ਕੋਈ ਸੋਚ ਸਮਝ ਕੇ ਹੀ ਲਿਆ ਹੋਏਗਾ।
ਸਹੀ ਹੈ।
ਤੂੰ ਐਵੇਂ ਨਾ ਮੇਰਾ ਪੁੱਤ ਬਹੁਤਾ ਸੋਚਿਆ ਕਰ, ਜੋ ਉਹਦੀ ਜ਼ਿੰਦਗੀ 'ਚ ਹੋਏਗਾ ਚੰਗਾ ਹੀ ਹੋਏਗਾ। ਤੇ ਮੇਰਾ ਪੁੱਤ ਆਇਆ ਹੁਣ ਥੱਲੇ ਤੇ ਆਣ ਕੇ ਨਹਾ ਧੋ ਲਾ, ਬਰਸ਼ ਬਰੁਸ਼ ਕਰ ਲਾ ਤੇ ਨਾਸ਼ਤਾ ਕਰ ਲਾ। ਚੱਲ ਆਇਆ, ਚੱਲ ਉੱਠ ਆਇਆ।
ਆ ਗਿਆ ਮੰਮੀ, ਆ ਗਿਆ ਮੈਂ। ਉਹ ਤੂੰ ਕਿਲੋ ਕਿਸੇ ਰਵਾਉਣੀ ਹੈ?
ਲੁੱਕ ਕੇ ਤੇ ਨਹੀਂ ਵਾਂਦੀ ਪਈ, ਮੈਂ ਵੈਸੇ ਹੀ ਸਿਰ ਵਾਂਦੀ ਪਈ ਹਾਂ।
ਵੈਸੇ ਕਿ ਉਹ ਤੇਰੇ ਵਾਲ ਬੜੇ ਵਧੀਆ ਹੋ ਗਏ ਝਾੜੂ ਵਰਗੇ।
ਝਾੜੂ ਵਰਗੇ ਕਿਉਂ ਕਿਹਾ? ਉਹ ਤੇ ਮੈਂ ਸਟ੍ਰੇਟਿੰਗ ਮਸ਼ੀਨ ਨਾਲ ਸਟ੍ਰੇਟ ਕੀਤੇ ਸੀ।
ਅੱਛਾ ਅੱਛਾ, ਠੀਕ ਹੈ। ਅੱਛਾ, ਮੈਨੂੰ ਚੀਜ਼ ਦੱਸ, ਤੂੰ ਅੱਜ ਖੁਸ਼ ਬੜੀ, ਤੇਰਾ ਬਰਥਡੇ ਤਾਂ ਨਹੀਂ ਅੱਜ ਕਿਤੇ?
ਨਹੀਂ, ਜਨਮ ਦਿਨ ਤਾਂ ਨਹੀਂ ਮੇਰਾ।
ਤੇਰਾ ਜਨਮ ਦਿਨ ਹੁੰਦਾ ਕਦੋਂ ਵੈਸੇ?
ਮੈਨੂੰ ਪਤਾ ਹੀ ਨਹੀਂ।
ਹੂੰ ਹੂੰ ਫਿਰ ਵੀ?
ਨਹੀਂ, ਜਦ ਮੈਂ ਆਪਣੇ ਮਾਂ ਪਿਓ ਦਾ ਮੂੰਹ ਹੀ ਨਹੀਂ ਦੇਖਿਆ, ਮੈਨੂੰ ਪਤਾ ਹੀ ਨਹੀਂ ਮੈਨੂੰ ਅਨਾਥ ਆਸ਼ਰਮ ਵਿੱਚ ਕੌਣ ਛੱਡ ਕੇ ਚਲਾ ਗਿਆ। ਉਹ ਤੇ ਸਾਰੇ ਆਸ਼ਰਮ ਦੇ ਬੱਚੇ ਨਾ ਸਾਲ ਬਾਅਦ ਇਕੱਠੇ ਜਨਮ ਦਿਨ ਮਨਾ ਲੈਂਦੇ ਸੀ ਬਸ।
ਤੈਨੂੰ ਸਭ ਤੋਂ ਜ਼ਿਆਦਾ ਕਿਹੜੀ ਚੀਜ਼ ਪਸੰਦ ਆ?
ਮੈਨੂੰ ਮੈਨੂੰ ਬੜੀ ਚੀਜ਼ਾਂ ਦਾ ਸ਼ੌਂਕ ਹੈ। ਉਦੋਂ ਆਪਾਂ ਗਏ ਸੀ ਨਾ ਮਾਤਾ ਦੇ ਮੱਥਾ ਟੇਕਣ, ਜਦੋਂ ਮੈਨੂੰ ਬੈਲੂਨ ਮਿਲਿਆ ਨਾ, ਮੈਂ ਬੜੀ ਖੁਸ਼ ਹੋਈ ਸੀ ਅੰਦਰੋਂ, ਬੜਾ ਮੈਂ ਦੱਸ ਨਹੀਂ ਪਾਈ। ਤੇ ਮੈਨੂੰ ਖਿਡੌਣਿਆਂ ਦਾ ਬੜਾ ਸ਼ੌਂਕ ਆ। ਜਦੋਂ ਸਾਡੇ ਕਈ ਅ, ਖਿਡੌਣੇ ਦਾਨ ਕਰਕੇ ਜਾਂਦੇ ਸੀ ਨਾ, ਤੇ ਮੈਂ ਬੜਾ ਖੇਡਦੀ ਸੀ, ਪਰ ਉਹ ਮੇਰੇ ਆਪਣੇ ਨਹੀਂ ਨਾ ਹੁੰਦੇ ਸੀ ਬਸ।
ਚੱਲ ਫਿਰ ਆ ਜਾ।
ਕਿੱਥੇ?
ਆ ਜਾ, ਤੈਨੂੰ ਕਿਹਾ ਨਾ।
ਪਰ ਆਂਟੀ ਜੀ ਤੇ ਆਏ ਨਹੀਂ ਘਰੇ ਅਜੇ।
ਕੋਈ ਨਹੀਂ, ਆ ਜਾਣਗੇ, ਮੰਮੀ ਇੱਥੇ ਹੀ ਗਏ ਲਾਗੇ। ਆ ਜਾ ਤੂੰ।
ਕਿੱਥੇ?
ਓਏ ਆ ਜਾ, ਮੁੜ ਕੇ ਤੇਰਾ ਵਿਆਹ ਹੋ ਜਾਣਾ ਵਾ, ਆ ਤੇਰੇ ਚਾਅ ਅਧੂਰੇ ਰਹਿ ਜਾਣੇ ਵਿੱਚ ਹੀ। ਆ ਜਾ।
ਹਾਏ, ਇੱਥੇ ਨੇਰੇ ਚ ਕਿੱਥੇ ਆ ਗਿਆ ਹੈ? ਇੱਥੇ ਘੁਮਾਉਣ ਲੈ ਕੇ ਆਇਆ ਮੈਨੂੰ? ਤੂੰ ਤੇ ਕਹਿੰਦੀ ਮੇਰਾ ਬਚਪਨ ਯਾਦ ਆਏਗਾ ਇੱਥੇ। ਕਿਹੜਾ ਬਚਪਨ? ਗੱਡੀਆਂ ਲੈਣ ਆਏ ਇੱਥੇ? ਨੇਰਾ ਨੇਰਾ ਕਾਹਤੋਂ ਇੱਥੇ? ਦੱਸ ਮੈਨੂੰ, ਦੱਸ।
ਉਹ ਚੁੱਪ ਕਰ ਜਾਗਾ, ਤੂੰ ਬੋਲਦੀ ਕਿਉਂ ਨਹੀਂ ਨਾ?
ਹਾਂ।
ਬਚਪਨ ਯਾਦ ਆਉਣਾ ਤੇਰਾ, ਟੈਨਸ਼ਨ ਲੈ ਤੂੰ।
ਹਾਂ।
ਆਇਆ ਹਨੇਰੇ, ਤੈਨੂੰ ਟੈਨਸ਼ਨ ਪੈ ਜਾਂਦੀ ਹੈ।
ਹਾਏ, ਜੇ ਅੱਗੇ ਹੋਰ ਨੇਰਾ ਹੋਇਆ ਤਾਂ? ਗੱਡੀ ਕਾਹਤੋਂ ਆਪੇ ਲੈ ਕੇ ਚੱਲੇ ਇੱਥੇ?
ਤੂੰ ਬਾਹਰ ਜਦੋਂ ਅੰਦਰ ਆਈ ਉਦੋਂ ਮੋਲ ਵੇਖਿਆ ਸੀ ਕਿ ਨਹੀਂ ਵੇਖਿਆ ਸੀ?
ਹਾਂ, ਪਰ ਇਹ ਮੋਲ ਥੋੜੀ ਆ।
ਮੋਲ ਆ।
ਮੇਰੀ ਗੱਲ ਤਾਂ ਸੁਣ, ਇੱਥੇ ਕਿੱਥੇ ਆ ਗਏ ਆਪਾਂ?
ਤੂੰ ਆਪਣਾ ਬਚਪਨ ਨਹੀਂ ਨਾ ਵੇਖਿਆ, ਅੱਜ ਤੈਨੂੰ ਸਾਰਾ ਬਚਪਨ ਵਿਖਾਣਾ। ਤੇਰੇ ਵਰਗੇ ਬੱਚਿਆਂ ਨੇ ਮੋਲ ਨਹੀਂ ਨਾ ਵੇਖਿਆ ਤਾਂ ਮੋਲ ਵਿਖਾਣੇ ਆ। ਉਹ ਸਪੈਸ਼ਲ ਆ ਤੇਰੇ ਵਾਸਤੇ।
ਇੰਨਾ ਵੱਡਾ, ਕਿੰਨਾ ਸੀਮਿੰਟ ਲੱਗਿਆ ਹੋਣਾ ਇਹਨੂੰ ਬਣਾਉਣ 'ਚ।
ਤੂੰ ਇਹ ਚੀਜ਼ਾਂ ਕਿ ਸੋਚਦੀ ਰਹਿੰਦੀ ਨਹੀਂ, ਸੀਮਨ ਲੱਗਾ, ਆਹ ਲੱਗਾ, ਉਹ ਲੱਗਾ। ਤੂੰ ਵੇਖ ਹਾਂ ਜਿਹੜੀ ਵੇਖਣ ਵਾਲੀ ਚੀਜ਼ ਆ।
ਮੈਂ ਬਾਹਰੋਂ ਬਿਲਡਿੰਗਾਂ ਦੇਖੀਆਂ, ਅੰਦਰੋਂ ਕਦੇ ਨਹੀਂ ਕੁਝ ਦੇਖਿਆ। ਅ,
ਧਿਆਨ ਨਾਲ ਇੱਧਰ ਇੱਧਰ ਥੱਲੇ ਵੇਖ ਲਾ।
ਮਾਲ ਬਹੁਤ ਸੋਹਣਾ ਆ।
ਮੇਰੇ ਵਰਗਾ ਨਾ?
ਹਾਂ, ਤੇਰੇ ਤੋਂ ਵੀ ਜ਼ਿਆਦਾ। ਹਾਂ, ਹਾਏ, ਕਿੰਨਾ ਸੋਹਣਾ ਸਭ ਕੁਝ। ਮੈਨੂੰ ਤਾਂ ਸਮਝ ਨਹੀਂ ਆਉਂਦਾ ਮੈਂ ਕੀ ਖੇਡਾਂ ਤੇ ਕੀ ਨਾ।
ਹੈਂ, ਇਹ ਤੇ ਭੈਣ ਹੁਣੀ ਆਂਡੇ ਆ।
ਭੈਣ, ਕੀ ਗੱਲ ਆ? ਪਿੱਠ ਕਰ ਲਈ ਮੇਰੇ ਵੱਲ ਵੇਖ ਕੇ ਤੂੰ?
ਤੂੰ ਕੰਮ ਹੀ ਇਹੋ ਜਿਹੇ ਕੀਤੇ, ਪਿੱਠ ਕਰਨ ਵਾਲੇ ਤੇ ਪਿੱਠ ਹੀ ਕਰਨੀ ਆ।
ਰੁਕ, ਕੀ ਗੱਲ ਆ? ਉਹੀ ਆ ਮੈਂ ਤੇਰੀ ਭੈਣ, ਗਲਤੀਆਂ ਹਰ ਇੱਕ ਕੋਲ ਹੋ ਜਾਂਦੀਆਂ ਆ। ਬੋਲ।
ਜਿਹੜਾ ਗੁੱਸਾ ਗਿਲਾ ਨਾ ਤੁਹਾਡਾ ਦੋਵਾਂ ਭੈਣਾਂ ਦੇ ਵਿੱਚ, ਅੰਦਰ ਬਹਿ ਕੇ ਕੱਢ ਲਓ। ਬਾਹਰ ਲੋਕ ਨਿੱਕੀ ਜਿਹੀ ਗੱਲ ਨੂੰ ਬਹੁਤ ਵੱਡੀ ਗੱਲ ਬਣਾ ਲੈਂਦੇ ਆ।
ਆ ਜਾਓ ਅੰਦਰ।
ਭੈਣ, ਗਲਤੀਆਂ ਕਿਹਦੇ ਕੋਲ ਨਹੀਂ ਹੁੰਦੀਆਂ? ਮੰਨਿਆ ਸਾਡੇ ਕੋਲ ਗਲਤੀ ਹੋ ਗਈ ਆ, ਪਰ ਇੰਨਾ ਵੀ ਨਹੀਂ ਗੁੱਸਾ ਰੱਖੀਦਾ ਹੁੰਦਾ। ਛੱਡ ਪਰਾਂ, ਕਿਹੜੀਆਂ ਗੱਲਾਂ ਲੈ ਕੇ ਬਹਿ ਗਈ ਤੂੰ?
ਮਾਸੀ ਜੀ, ਛੱਡੋ ਹੁਣ ਗੁੱਸੇ ਨੂੰ। ਤੁਸੀਂ ਵੀ ਨਿੱਕੇ ਜਿਹੇ ਨਿਆਣੇ ਦੀ ਗੱਲ ਦੇ ਪਿੱਛੇ ਲੱਗ ਗਏ। ਅਸੀਂ ਇੰਨਾ ਕੰਮ ਤੋਂ ਕਰਾਇਆ ਹੀ ਨਹੀਂ ਹੈਗਾ ਜਿੰਨਾ ਉਹਨੇ ਤੁਹਾਨੂੰ ਦੱਸ ਦਿੱਤਾ ਹੋਇਆ ਵਾ।
ਜੇ ਤੈਨੂੰ ਜ਼ਿਆਦਾ ਗੁੱਸਾ ਵਾ ਨਾ, ਮੈਂ ਤੇਰੇ ਕੋਲ ਮਾਫੀ ਮੰਗ ਲੈਣੀ ਆ। ਬਹੁਤੀ ਗੱਲ ਹੈ ਨਾ ਤੇ ਮੈਂ ਕੁੜੀ ਕੋਲ ਵੀ ਮਾਫੀ ਮੰਗ ਲੈਣੀ ਹੈ, ਤੇ ਤੂੰ ਮੇਰੀ ਭੈਣ ਨਾਰਾਜ਼ ਨਾ ਹੋ ਮੇਰੇ ਨਾਲ।
ਹਾਂਜੀ ਮਾਸੀ ਜੀ, ਤੁਸੀਂ ਬੁਲਾਓ ਪ੍ਰਿਆ ਨੂੰ, ਅਸੀਂ ਉਹਦੇ ਕੋਲ ਮਾਫੀ ਮੰਗ ਲੈਂਦੇ ਆ।
ਭੈਣ, ਗੱਲ ਮਾਫੀ ਦੀ ਨਹੀਂ ਆ, ਗੱਲ ਇਹ ਆ ਵੀ ਜਦੋਂ ਮੈਂ ਕੁੜੀ ਨੂੰ ਭੁੰਜੇ ਲੰਮੇ ਪਈ ਵੇਖਿਆ ਨਾ, ਉਦੋਂ ਮੈਨੂੰ ਬੜਾ ਦੁੱਖ ਲੱਗਾ।
ਪਰ ਨਹੀਂ ਅੜੀਏ, ਅਸੀਂ ਤੇ ਉਹਨੂੰ ਕਿਹਾ ਵੀ ਥੱਲੇ ਬੱਤੀ ਚੱਲ ਗਈ, ਤੇ ਉਹਨੂੰ ਵਹੁਟੀ ਨੇ ਕਹਿਤਾ ਵੀ ਗੱਦਾ ਲੈ ਕੇ ਕੋਠੇ ਮੰਜੇ ਤੇ ਪੈ ਜਾ। ਅਸੀਂ ਤੇ ਜਾ ਕੇ ਵੇਖਿਆ ਨਹੀਂ ਵੀ ਸਾਨੂੰ ਭੁੰਜੇ ਪਈ ਕਿ ਕਿੱਥੇ ਪਈ ਹੈ।
ਹਾਂਜੀ ਮਾਸੀ ਜੀ, ਮੰਮੀ ਸਹੀ ਕਹਿੰਦੇ ਪਏ ਆ। ਅਸੀਂ ਨੇ ਉਹਨੂੰ ਕਿਹਾ ਸੀ ਪੁੰਜੇ ਲੰਮੇ ਪੈ ਜਾ ਜਾ ਕੇ। ਨਾਲੇ ਕੰਮ ਦੀ ਗੱਲ ਰਹੀ, ਅਸੀਂ ਉਹਨੂੰ ਕੰਮ ਵੱਲੋਂ ਕਿਹਾ ਹੀ ਨਹੀਂ। ਮੇਰੀ ਬਾਂਹ ਦਰਦ ਹੁੰਦੀ ਸੀ, ਨਾਲੇ ਮੇਰੇ ਸਰਵਾਈਕਲ ਚੱਕਰ ਆਉਂਦੇ ਪਏ ਸੀ, ਤੇ ਉਹ ਕਹਿੰਦੀ ਚਲੋ ਕੋਈ ਗੱਲ ਨਹੀਂ, ਮੈਂ ਕੰਮ ਕਰ ਲਈ। ਤੁਸੀਂ ਪੁੱਛ ਸਕਦੇ ਜੀ ਉਹਨੂੰ ਪ੍ਰਿਆ ਨੂੰ ਬੁਲਾ ਕੇ, ਅਸੀਂ ਇਹੋ ਜਿਹਾ ਕੰਮ ਨਹੀਂ ਕਰਾਇਆ ਉਹਦੇ ਕੋਲ ਕੋਈ ਵੀ।
ਚੱਲ ਉਹ ਤੇ ਗੱਲ ਠੀਕ ਹੈ, ਤੇ ਜਿਹੜਾ ਤੂੰ ਹੀ ਮੈਨੂੰ ਇਹ ਕਿਹਾ ਨਾ ਵੀ ਕੁੜੀ ਆਉਂਦੇ ਜਾਂਦੇ ਗਲੀ 'ਚ ਮੁੰਡੇ ਤਾੜਦੀ ਆ, ਤੇ ਦੱਸ ਉਹ ਗੱਲ ਚੰਗੀ ਸੀ ਜਿਹੜੀ ਤੂੰ ਮੇਰੇ ਨਾਲ ਕੀਤੀ ਸੀ?
ਓਹੋ ਮਾਸੀ ਜੀ, ਉਹ ਤਾਂ ਮੈਨੂੰ ਗਵਾਂਢਣ ਨੇ ਭੜਕਾਤਾ ਸੀ, ਮੈਂ ਉਹਦੇ ਪਿੱਛੇ ਲੱਗ ਕੇ ਤੁਹਾਨੂੰ ਕਹਿਤੀ ਇਹ ਗੱਲ।
ਕਮਾਲ ਹੈ, ਕਿਸੇ ਦੇ ਪਿੱਛੇ ਲੱਗ ਕੇ ਏਡੀ ਬੜੀ ਗੱਲ ਕਿਸੇ ਨੂੰ ਕਹਿ ਦਈਦੀ ਹੈ।
ਭੈਣ, ਪਾਣੀ 'ਚ ਮਧਾਣੀ ਨਹੀਂ ਪਾਈ ਦੀ। ਅਸੀਂ ਤੇ ਗੱਲ ਮੁਕਾਉਣ ਆਏ ਆ ਵੀ ਚੱਲ ਛੱਡ ਪਰਾਂ ਗੱਲ ਨੂੰ। ਜਿਹੜੀਆਂ ਗੱਲਾਂ ਤੂੰ ਲੈ ਕੇ ਬਹਿ ਗਈ ਆ ਨਾ, ਇੱਥੋਂ ਭੈਣ ਭਰਾ ਦੂਰ ਹੁੰਦੇ ਹੁੰਦੇ ਹੋ ਜਾਈਦਾ ਆ। ਮੈਂ ਨਹੀਂ ਚਾਹੁੰਦੀ ਵੀ ਮੇਰੀ ਭੈਣ ਮੇਰੇ ਤੋਂ ਦੂਰ ਹੋਵੇ, ਠੀਕ ਹੈ? ਸਾਡਾ ਉਹੋ ਹੀ ਪਿਆਰ ਬਣਿਆ ਰਹੇ ਤੇ ਵਧੀਆ ਆ।
ਨਿੰਮਾ, ਹੁਣ ਤੂੰ ਵੀ ਗੱਲ ਨੂੰ ਛੱਡ ਦੇ। ਅੱਜ ਇਹਨਾਂ ਨੂੰ ਇੱਥੇ ਲੈ ਕੇ ਮੈਂ ਹੀ ਆਇਆ ਵੀ ਚਲੋ ਜਾ ਕੇ ਤੁਸੀਂ ਮਾਫੀ ਮੰਗੋ ਉਹਦੇ ਕੋਲ ਤੇ ਦੁਬਾਰਾ ਤੁਸੀਂ ਭੈਣ ਭਰਾ ਆਪਸੇ ਇਕੱਠੇ ਹੋ ਜਾਓ।
ਓਹੋ ਛੱਡੋ ਮਾਸੀ ਜੀ, ਹੁਣ ਪ੍ਰਿਆ ਤੇ ਪ੍ਰੀਤ ਕਿੱਥੇ? ਬੁਲਾਓ ਉਹਨਾਂ ਨੂੰ, ਹੁਣ ਕਿੱਥੇ ਹੈਗੇ ਆ?
ਪ੍ਰੀਤ ਤੇ ਪ੍ਰਿਆ ਘਰੇ ਨਹੀਂ ਹੈਗੇ, ਕਿਉਂਕਿ ਉਹ ਥੋੜਾ ਸਮਾਨ ਲੈਣ ਗਏ ਆ, ਕਿਉਂਕਿ ਉਹਨਾਂ ਦੋਨਾਂ ਦੇ ਵਿਆਹ ਦੀ ਗੱਲ ਚੱਲਣ ਡਈ ਆ ਨਾ।
ਪ੍ਰੀਤ ਤੇ ਪ੍ਰਿਆ ਦੇ ਵਿਆਹ ਦੀ ਗੱਲ?
ਪ੍ਰੀਤ ਤੇ ਪ੍ਰਿਆ ਦਾ ਵਿਆਹ?
ਹਾਏ ਨੀ, ਤੂੰ ਆਪਣੀ ਨੂੰਹ ਬਣਾਉਣ ਲੱਗੀ ਉਹਨੂੰ? ਚੱਲ ਚੰਗਾ ਹੋਇਆ ਸਗੋਂ।
ਚਲੋ ਵਧੀਆ ਸਗੋਂ ਮਾਸੀ ਜੀ, ਤੁਹਾਡਾ ਬਾਬਾ ਦਿਲ ਮਿਲਿਆ ਸੀ ਪ੍ਰਿਆ ਨਾਲ।
ਕੀ ਸੋਚੀ ਜਾਂਦੀਆਂ ਤੁਸੀਂ? ਪ੍ਰੀਤ ਤੇ ਪ੍ਰਿਆ ਦਾ ਵਿਆਹ ਨਹੀਂ, ਪ੍ਰੀਤ ਦਾ ਵਿਆਹ ਅਮਨ ਨਾਲ ਹੀ ਹੋਣਾ ਆ ਤੇ ਪ੍ਰਿਆ ਵਾਸਤੇ ਸਰਦਾਰ ਜੀ ਨੇ ਮੁੰਡਾ ਵੇਖਿਆ ਆ।
ਆਹੇ ਆਪੇ ਤੇ ਤੂੰ ਕਹਿਣ ਡਈ ਆਂ, ਸਾਨੂੰ ਕੀ ਪਤਾ ਹੁਣ? ਤੂੰ ਆਪੇ ਨੀ ਗੱਲ ਕਹੀ ਵੀ ਪ੍ਰੀਤ ਦਾ ਤੇ ਪ੍ਰਿਆ ਦਾ ਵਿਆਹ ਆ ਗਿਆ।
ਆਹੋ, ਤੇ ਪ੍ਰੀਤ ਤੇ ਪ੍ਰਿਆ ਦਾ ਹੀ ਹੋ ਗਿਆ, ਅੱਗੜ ਪਿੱਛੜ ਕਰਨਾ ਤੇ ਪ੍ਰੀਤ ਤੇ ਪ੍ਰਿਆ ਦਾ ਹੀ ਹੋ ਗਿਆ।
ਤੇ ਇਹ ਗੱਲ ਕਿਹਾ, ਤੂੰ ਤੇ ਆਪੇ ਹੀ ਗਲਤ ਫੈਮਿਲੀ ਚ ਪਾਉਣ ਡਈ ਆ।
ਨਿੰਮਾ, ਕਿਹੜਾ ਮੁੰਡਾ ਵੇਖਿਆ ਉਹਦੇ ਲਈ? ਉਹਦਾ ਪਰਿਵਾਰ ਕੀ ਕਰਦਾ ਆ? ਮੁੰਡਾ ਕੀ ਕਰਦਾ ਆ? ਉਹਦੀ ਵਧੀਆ ਜਿਹਾ ਮੁੰਡਾ ਵੇਖਣਾ ਸੀ ਜਿਹੜਾ ਵਧੀਆ ਕੰਮ ਕਾਰ ਕਰਦਾ ਹੋਵੇ। ਉਹਦੇ ਅੱਗੇ ਵਿਚਾਰੀ ਬੜੀ ਦੁਖੀ ਹੈ।
ਭਾਈਆ, ਮੁੰਡਾ ਤੇ ਪਰਿਵਾਰ ਤੇ ਮੈਂ ਵੀ ਨਹੀਂ ਵੇਖਿਆ, ਸਰਦਾਰ ਜੀ ਨੇ ਵੇਖਿਆ ਆ ਤੇ ਸਰਦਾਰ ਜੀ ਕਹਿੰਦੇ ਆ ਕਿ ਬਹੁਤ ਵਧੀਆ ਘਰ ਬਾਰ ਆ ਤੇ ਬਹੁਤ ਵਧੀਆ ਮੁੰਡੇ ਦਾ ਕੰਮ ਕਾਰ ਆ। ਬਾਕੀ ਕੁੜੀ ਦੇ ਲੇਖ ਜਿਹੋ ਜਿਹੇ ਹੋਣਗੇ, ਜੇ ਉਹਦੇ ਲੇਖ ਪਰਮਾਤਮਾ ਨੇ ਬਹੁਤ ਵਧੀਆ ਲਿਖੇ ਹੋਣਗੇ ਤੇ ਉਹਦੇ ਵਧੀਆ ਹੀ ਹੋਣਗੇ।
ਚੱਲ ਨੌਕਰੀ ਪੇਸ਼ੇ ਵਾਲਾ ਕੋਈ ਘਰ ਮਿਲ ਜੇ ਤੇ ਉਹਦੇ ਵਰਗੀ ਕੋਈ ਰੀਸ ਹੀ ਨਹੀਂਗੀ। ਜਿੰਨੇ ਦੁੱਖ ਉਹਨੇ ਵੇਖੇ ਆ ਨਾ, ਓਨਾ ਸੁੱਖ ਵੇਖ ਲੂ ਵਿਚਾਰੀ।
ਚਲ ਠੀਕ ਹੈ, ਬੈਠੋ ਤੁਸੀਂ ਤੇ ਮੈਂ ਤੁਹਾਡੇ ਵਾਸਤੇ ਚਾਹ ਪਾਣੀ ਦੀ ਤਿਆਰੀ ਕਰਵਾ ਕੇ ਲਿਆਉਂਦੀ।
ਆ ਗਿਆ ਦੇਤਾ ਤੈਨੂੰ ਚਾਹ ਪਾਣੀ ਦਾ ਹੁਣ। ਚਾਹ ਪਾਣੀ ਤੁਹਾਨੂੰ ਪੁੱਛਿਆ ਹੀ ਨਹੀਂ ਤੂੰ, ਪਹਿਲਾਂ ਲੜਾਈਆਂ ਕਰਨ ਲੱਗ ਪਈ ਸਾਡੇ ਨਾਲ ਤੂੰ।
ਚੱਲ ਭੈਣ, ਹੋ ਹੀ ਜਾਂਦੀਆਂ ਗਲਤੀਆਂ, ਕੋਈ ਨਹੀਂ।
ਮੰਨ ਗਈ ਤੇਰੀ ਮਾਸੀ, ਵੇਖ ਲਾ ਹੁਣ।
ਚਲੋ ਚੰਗਾ ਹੋਇਆ।
ਹਾਂ।
ਚੰਗਾ ਬਲਵਿੰਦਰ ਕੁਰੇ, ਮੈਂ ਫਿਰ ਚੱਲਦਾ ਘਰ ਨੂੰ। ਸਵੇਰੇ ਮੈਂ ਨਿਆਣੇ ਲੈ ਕੇ ਆ ਜਾਵਾਂਗਾ। ਤੇ ਮੈਨੂੰ ਬੜੀ ਖੁਸ਼ੀ ਆ ਕਿ ਹੁਣ ਤੁਸੀਂ ਦੋਵੇਂ ਭੈਣਾਂ ਭੈਣਾਂ ਆਪਸ ਵਿੱਚ ਮਿਲ ਪਈਆਂ ਜੇ।
ਉਹ ਚਾਹ ਪਾਣੀ ਤੇ ਪੀ ਜਾਓ, ਭੈਣ ਫੇਰ ਨਾ ਕਿਤੇ ਨਾਰਾਜ਼ ਹੋ ਜੇ। ਬਹਿ ਜਾਓ ਹਾਲੇ ਘੜੀ।
ਕੋਈ ਨਹੀਂ, ਮੈਂ ਘਰ ਹੀ ਜਾ ਖਾ ਪੀ ਲਊਂਗਾ।
ਗੱਡੀ ਚਲਾਈਏ।
ਗੱਡੀ ਚਲਾਈਏ? ਮੈਨੂੰ ਗੱਡੀ ਗੁੱਡੀ ਨਹੀਂ ਚਲਾਉਣੀ ਆਉਂਦੀ।
ਕੀ ਹੋ ਗਿਆ? ਟੈਨਸ਼ਨ ਲੈ ਤੂੰ, ਇੱਥੇ ਬੇਫਿਕਰੀ ਨਾਲ ਗੱਡੀ ਚਲਾ ਸਕਦੀ ਤੂੰ।
ਜਦ ਆਉਂਦੀ ਨਹੀਂ ਚਲਾਉਣੀ।
ਆਹ ਚਲਾਣੀ ਹੈ।
ਮੈਨੂੰ ਤੇ ਉਹ ਵੀ ਨਹੀਂ ਚਲਾਉਣੀ ਆਉਂਦੀ।
ਉੱਥੇ ਕੋਈ ਰੂਲ ਰੈਗੂਲੇਸ਼ਨ ਨਹੀਂ, ਜਿੱਧਰ ਮਰਜ਼ੀ ਮਾਰ, ਜਿੱਧਰ ਮਰਜ਼ੀ ਲੈ ਜਾ, ਬਸ ਰੇਸ ਦੱਬੀ ਜਾ, ਚਲਾਈ ਜਾ, ਚਲਾਈ ਜਾ, ਚਲਾਈ ਜਾ। ਆ ਜਾ।
ਥੋੜਾ ਦੱਸ ਦੀ, ਥੋੜਾ ਦੱਸ ਦੀ।
ਦੱਸ ਦੇਣਾ ਮੈਂ ਤੈਨੂੰ।
ਬ੍ਰੇਕ ਵੀ ਹੈਗੀ ਆ?
ਬ੍ਰੇਕ ਬਰੂਕ ਆਪੇ ਪਤਾ ਪਤਾ ਲੱਗ ਜਾਣਾ ਤੈਨੂੰ। ਰੈਡੀ ਏ?
ਬ੍ਰੇਕ ਕਿਹੜੀ ਆ?
ਇਕੱਠੇ ਨੱਪੋਗੇ ਨਾ, ਫੇਰ ਚੱਲੇਗੀ।
ਹੂੰ।
ਜੇ ਬਹੁਤ ਜ਼ਿਆਦਾ ਤੇਜ਼ ਨੱਪੋਗੇ ਫਿਰ ਤੇਜ਼ ਹੋਏਗੀ, ਜੇ ਰਮਾਨ ਨਾਲ ਨੱਪੋਗੇ ਫਿਰ ਸਲੋ ਚੱਲੇਗੀ। ਤੇ ਫਿਰ ਜਦੋਂ ਬ੍ਰੇਕ ਵਗੈਰਾ ਦਾ ਹੋਏਗਾ ਨਾ, ਫਿਰ ਦੋਵੇਂ ਪੈਰ
ਮੈਂ ਚਲਾਈ ਹੈ ਪਹਿਲਾਂ ਵੀ, ਬਟ ਮੈਨੂੰ ਹਰ ਵਾਰ ਰੂਲ ਭੁੱਲ ਜਾਂਦੇ ਆ। ਇਹ ਚੱਲਦੀ ਨਹੀਂ ਪਈ।
ਮੈਨੂੰ ਆਪ ਨਹੀਂ ਪਤਾ। ਪਾ ਪਾ ਪਾ। ਬੰਦ ਹੋ ਗਿਆ ਵਾ।
ਸ਼ੁਰੂ ਹੀ ਨਹੀਂ ਹੋਇਆ
ਗੇਮ ਨਹੀਂ ਅਵੇਲੇਬਲ ਹੈਗੀ ਆ ਵਾਲੀ।
ਆ ਆ
ਚੱਲ ਯਾਰ,
ਓ
ਉਹ ਫੜਨਾ ਸੀ, ਇਦਾਂ ਕਰਨਾ ਸੀ। ਢਿੱਲੀ ਇਹਨੂੰ।
ਇਹਨੂੰ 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 ਹਾਂ ਕਰੋ ਪਲੀਜ਼।
ਕਿਵੇਂ ਲੱਗਾ ਫਿਰ?
ਮੈਂ ਦੱਸ ਹੀ ਨਹੀਂ ਸਕਦੀ, ਇੰਨਾ ਮਜ਼ਾ ਆਇਆ। ਮੈਨੂੰ ਲੱਗਦਾ ਹੀ ਨਹੀਂ ਸੀ ਕਿ ਮੈਂ ਵੱਡੀ ਕੁੜੀ ਹਾਂ, ਮੈਨੂੰ ਐ ਲੱਗਦਾ ਸੀ ਮੈਂ ਛੋਟੀ ਬਣ ਗਈ ਹਾਂ। ਅੱਛਾ ਅੱਛਾ।
ਆ ਗਿਆ ਬਚਪਨ ਯਾਦ?
ਹਾਂ, ਬਹੁਤ ਮਜ਼ਾ ਆਇਆ। ਕਿੱਧਰ ਜਾਣਾ, ਮੈਂ ਤਾਂ ਗਵਾਚ ਗਈ ਹਾਂ।
ਵੈਸੇ thank you, ਬਹੁਤ ਚੰਗਾ ਲੱਗਾ। ਪ੍ਰੀਤ, ਮੈਂ ਇਹ ਕਹਿੰਦੀ ਪਈ ਸੀ ਕਿ ਵਿਆਹ ਤੋਂ ਬਾਅਦ ਮੁੰਡੇ ਜੌਬ ਤੇ ਕਰਨ ਦਿੰਦੇ ਆ ਨਾ, ਮਤਲਬ ਪੜ੍ਹਾਈ ਤੇ ਕਰਨ ਦਿੰਦੇ ਆ ਨਾ?
ਹੂੰ। ਮੈਨੂੰ ਇਹ ਚੀਜ਼ ਦਾ ਪਤਾ ਨਹੀਂ ਯਾਰ, ਕੀ ਪਤਾ ਸੁਭਾਅ ਦਾ ਕਿਹੋ ਜਿਹਾ ਕਿਹੋ ਜਿਹਾ ਨਹੀਂ।
ਪਰ ਜੇ ਉਹਨੇ ਮੈਨੂੰ ਪੜ੍ਹਾਈ ਨਾ ਕਰਨ ਦਿੱਤੀ, ਮੇਰੇ ਤੇ ਸੁਪਨੇ ਟੁੱਟ ਜਾਣਗੇ।
ਹੂੰ, ਕੋਈ ਨਹੀਂ, ਮੈਂ ਲਾਣਾ ਸਕੀਮ ਕੋਈ, ਪਤਾ ਕਰਦਾ ਕਿਹੋ ਜਿਹਾ ਮੁੰਡਾ। ਇੱਕ ਮਿੰਟ, ਤੂੰ ਵਿਆਹ ਕਰਾਉਣ ਲਈ ਰੈਡੀ ਆ?
ਤੇ ਕੀ ਕਰ ਸਕਦੀ ਆ ਫਿਰ?
ਅੱਛਾ, ਵਧੀਆ ਫਿਰ ਤੇ ਯਾਰ।
ਹਾਂ, ਤੇ ਫਿਰ ਤੂੰ ਤੇ ਮੈਨੂੰ ਏਦਾਂ ਕਹਿਣ ਡਿਆ ਕਿ ਜਿੱਦਾਂ ਮੈਨੂੰ ਬਹੁਤ ਚਾਅ ਹੈਗੇ ਆ। ਜੇ ਕਿਹਾ ਵੱਡੇ ਨੇ ਤੇ ਕਹਿੰਦੇ ਕਹਿਣਾ ਮੰਨਣਾ ਹੀ ਪੈਂਦਾ ਆ। ਹੁਣ ਮੇਰੀ ਕਿਹੜਾ ਮਾਂ ਆ, ਪਿਓ ਆ ਜਿਹੜੇ ਮੈਨੂੰ ਸਮਝਾਉਣਗੇ? ਜਿਵੇਂ ਕਹਿ ਦਿੱਤਾ ਆਂਟੀ ਅੰਕਲ ਨੇ ਤੇ ਮੈਂ ਕਿਹਾ ਠੀਕ ਆ।
ਅੱਛਾ, ਇਹਦਾ ਮਤਲਬ ਤੂੰ ਰੈਡੀ ਸੀ ਵਿਆਹ ਕਰਾਉਣ ਵਾਸਤੇ।
ਤੂੰ ਪਾਗਲ ਆ?
ਓ ਆਪਣੇ ਘਰ ਵਾਲੇ ਦੇ ਹੱਥ ਚੁੱਕੀ ਜਾ ਕੇ, ਮੈਨੂੰ ਨਾ ਹੱਥ ਲਾ ਆ।
ਦੇਖ ਪੁੱਤਰ, ਅੱਜ ਨਹੀਂ ਤਾਂ ਕੱਲ ਤੇਰਾ ਵਿਆਹ ਕਰਨਾ ਹੀ ਕਰਨਾ ਸੀ। ਇਹ ਚ ਕੀ ਬੁਰਾ ਕਰ ਰਹੇ ਸੀ ਤੇਰਾ? ਅਸੀਂ ਤੇਰੇ ਭਲਾਈ ਵਾਸਤੇ ਕਰ ਰਹੇ ਜੋ ਵੀ ਕਰ ਰਹੇ ਹਾਂ। ਵਿਆਹ 'ਚ ਕੀ ਪ੍ਰੋਬਲਮ ਤੈਨੂੰ?
ਪਾਪਾ, ਮੈਂ ਵਿਆਹ ਨਹੀਂ ਕਰਵਾਉਣਾ ਚਾਹੁੰਦਾ। ਇਹ ਮੇਰੀ ਉਮਰ ਹੈ ਕੋਈ ਵਿਆਹ ਕਰਵਾਉਣ ਦੀ? ਪਾਪਾ, ਮੈਂ ਕੁਝ ਬਣਨਾ ਚਾਹੁੰਦਾ ਵਾਂ, ਮੇਰੇ ਵੀ ਕੁਝ ਸੁਪਨੇ ਹੈਗੇ ਨੇ।
ਬੇਟਾ, ਤੂੰ ਆਪਣੇ ਸੁਪਨੇ ਪੂਰੇ ਕਰ, ਤੈਨੂੰ ਕਿਸੇ ਨੇ ਰੋਕਿਆ? ਜਦੋਂ ਮੇਰਾ ਵਿਆਹ ਹੋਇਆ ਸੀ, ਮੈਂ ਤੇਰੇ ਤੋਂ ਦੋ ਸਾਲ ਛੋਟਾ ਸੀ। ਅਸੀਂ ਚਾਹੁੰਦੇ ਹਾਂ ਵੀ ਤੇਰਾ ਵਿਆਹ ਕਰ ਦਈਏ, ਤੇਰੇ ਤੇ ਜ਼ਿੰਮੇਵਾਰੀਆਂ ਪੈ ਜਾਣ ਔਰ ਆਪਣੀ ਗ੍ਰਸਤੀ ਸੰਭਾਲ ਸਕੇ ਤੂੰ।
ਪਾਪਾ, ਇਹੋ ਜਿਹੀ ਕੀ ਮਜਬੂਰੀ ਕਿ ਤੁਸੀਂ ਮੇਰਾ ਵਿਆਹ ਕਰਵਾ ਰਹੇ ਹੋ? ਮੰਮੀ, ਤੁਸੀਂ ਕੁਝ ਦੱਸ ਦਿਓ।
ਪੁੱਤ, ਤੂੰ ਕਿਉਂ ਟੈਨਸ਼ਨ ਲੈਣ ਡਿਆ? ਬਰਾੜ ਸਾਹਿਬ ਸਾਡੇ ਵਾਸਤੇ ਜੋ ਸੋਚਣਗੇ, ਅੱਛਾ ਸੋਚਣਗੇ।
ਉਹ ਅੱਛਾ ਅੱਛਾ, ਇਹ ਸਭ ਕੀਤਾ ਕਰਾਇਆ ਬਰਾੜ ਸਾਹਿਬ ਦਾ ਹੈ ਨਾ। ਉਹ ਕੌਣ ਹੁੰਦਾ ਹੁਣ ਸਾਡੇ ਘਰ ਦੇ ਫੈਸਲੇ ਲੈਣ ਵਾਲਾ?
ਜ਼ਬਾਨ ਸੰਭਾਲ ਕੇ ਗੱਲ ਕਰ। ਬਰਾੜ ਸਾਹਿਬ ਦੇ ਸਾਡੇ ਸਿਰ ਤੇ ਬੜੇ ਅਹਿਸਾਨ ਨੇ। ਅੱਜ ਤੱਕ ਉਹਨਾਂ ਨੇ ਸਾਡੇ ਤੋਂ ਕੁਝ ਨਹੀਂ ਮੰਗਿਆ ਇਸ ਦੇ ਬਦਲੇ।
ਉਹ ਮੰਗਣਾ ਮੰਗ ਤੇ ਲਿਆ, ਤੁਹਾਡਾ ਮੁੰਡਾ ਹੀ ਮੰਗ ਲਿਆ। ਪਾਪਾ, ਕੁਛ ਤੇ ਸਮਝੋ। ਮੈਨੂੰ ਮਰਨਾ ਮਨਜ਼ੂਰ ਆ, ਪਰ ਮੈਂ ਵਿਆਹ ਨਹੀਂ ਕਰਵਾਉਣਾ।
ਪੁੱਤ, ਤੂੰ ਕਿਉਂ ਮਰਨਾ? ਮੈਂ ਮਰ ਜਾਂਦੀ ਐ।
ਮੰਮੀ, ਰੁਕੋ। ਮੰਮੀ, ਬਾਹਰ ਆਓ। ਜਾਂ ਪਾਪਾ, ਮੰਮੀ ਨੂੰ ਸਮਝਾਓ ਕੀ ਕਰ ਰਿਹਾ ਏ।
ਉਹ ਤੇਰੇ ਕੀਤਾ ਕਰਾਇਆ ਸਭ ਕੁਝ।
ਮੰਮੀ, ਕੀ ਕਰਦੇ ਪਏ ਹੋ ਤੁਸੀਂ? Mummy, mummy. ਅੱਛਾ ਠੀਕ ਹੈ, ਕਰਾ ਲੈਂਦਾ ਮੈਂ ਵਿਆਹ।